ਚੰਗਾ ਪੁੱਤ, ਆਉਂਦਾ ਜਾਂਦਾ ਰਹੀਂ। ਮਨਦੀਪ।
ਹਾਂਜੀ ਮੰਮੀ।
ਪੁੱਤ, ਹੁਣ ਤੇਰੇ ਮਾਮੇ ਨੇ ਤਾਂ ਸੰਧਾਰਾ ਭੇਜਤਾ, ਕਿਉਂ ਨਾ ਆਪਾਂ ਰਾਜਵੀਰ ਨੂੰ ਸੰਧਾਰਾ ਦੇਣ ਦੀਆਂ ਤਿਆਰੀਆਂ ਕਰ ਲਈਏ?
ਹਾਂਜੀ ਮੰਮੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਉਹ ਮੈਂ ਤਾਂ ਤੁਹਾਨੂੰ ਆਪ ਕਹਿਣ ਵਾਲੀ ਸੀ ਕਿ ਦੀਦੀ ਨੂੰ ਆਪਾਂ ਪਹਿਲਾਂ ਹੀ ਸੰਧਾਰਾ ਦੇ ਆਉਨੇ ਆ।
ਤੂੰ ਸਹੀ ਕਹਿਨੀ ਹੈ ਪੁੱਤ, ਫਿਰ ਆਪਾਂ ਅੱਜ ਹੀ ਬਾਜ਼ਾਰ ਜਾਏ ਆਉਂਦੇ ਹਾਂ, ਨਾਲੇ ਰਾਜਵੀਰ ਵਾਸਤੇ ਨਾ ਸਾਰਾ ਸਮਾਨ ਲੈ ਆਵਾਂਗੇ।
ਠੀਕ ਆ ਮੰਮੀ ਜੀ।
ਪੁੱਤ, ਸਮਾਨ ਤਾਂ ਆਪਾਂ ਨੂੰ ਸਾਰਾ ਹੀ ਵਧੀਆ ਮਿਲ ਗਿਆ ਹੈਨਾ?
ਹੂੰ।
ਕੀ ਹੋਇਆ ਪੁੱਤ, ਤੂੰ ਕਿਹੜੀਆਂ ਸੋਚਾਂ 'ਚ ਖੋਈ ਬੈਠੀ ਆ? ਨਾਲੇ ਤੂੰ ਸਾਰੇ ਰਾਹ 'ਚ ਵੀ ਚੁੱਪਚਾਪ ਆਈ ਆ, ਕੋਈ ਗੱਲ ਹੈ?
ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਐਵੇਂ ਹੀ ਲੱਗਦਾ।
ਫੇਰ ਪੁੱਤ, ਤੈਨੂੰ ਸਮਾਨ ਨਹੀਂ ਪਸੰਦ ਆਇਆ ਹੋਣਾ?
ਨਹੀਂ ਨਹੀਂ ਮੰਮੀ ਜੀ, ਸਮਾਨ ਤਾਂ ਆਪਾਂ ਸਾਰਾ ਵਧੀਆ ਤੋਂ ਵਧੀਆ ਹੀ ਲਿਆਏ ਆ।
ਫੇਰ ਕੀ ਗੱਲ ਹੋ ਗਈ ਪੁੱਤ, ਤੂੰ ਐ ਚੁੱਪਚਾਪ ਕਿਉਂ ਬੈਠੀ ਐ? ਜੇ ਤੇਰੇ ਮਨ 'ਚ ਕੋਈ ਗੱਲ ਆ, ਤੂੰ ਮੈਨੂੰ ਦੱਸ ਦੇ।
ਮੰਮੀ ਜੀ, ਮੈਂ ਨਾ ਇਹ
ਮਨਦੀਪ।
ਆ ਗਿਆ ਪੁੱਤ ਤੂੰ? ਆ ਦੇਖ, ਰਾਜਵੀਰ ਨੂੰ ਸੰਧਾਰਾ ਦੇਣ ਲਈ ਕਿੰਨਾ ਸਮਾਨ ਲੈ ਕੇ ਆਈਆਂ ਸੀ।
ਆ ਚੰਗਾ ਕੀਤਾ ਮੰਮੀ ਤੁਸੀਂ, ਜਿਹੜੀ ਤਿਉਹਾਰ ਤੋਂ ਪਹਿਲਾਂ ਹੀ ਖਰੀਦਦਾਰੀ ਕਰ ਲਿਆਏ, ਨਹੀਂ ਤਾਂ ਤਿਉਹਾਰ ਤੇ ਤਾਂ ਬਾਜ਼ਾਰ 'ਚ ਜਾਣਾ ਹੀ ਬਾਹਲਾ ਔਖਾ ਹੋ ਜਾਂਦਾ ਹੈ।
ਤਾਂ ਹੀ ਤਾਂ ਪਹਿਲਾਂ ਹੀ ਲੈ ਆਏ ਪੁੱਤ। ਤੁਸੀਂ ਨਾ ਐਂ ਕਰਿਓ, ਸਵੇਰੇ ਸਦੇਹਾ ਜਾ ਕੇ ਤੇਰੀ ਭੈਣ ਨੂੰ ਸੰਧਾਰਾ ਦੇ ਆਇਓ, ਨਾਲੇ ਜਾਂਦੇ ਜਾਂਦੇ ਨਾ ਦੋ ਮਠਿਆਈ ਦੇ ਡੱਬੇ ਵੀ ਲੈ ਜਿਓ ਉਹਦੇ ਵਾਸਤੇ।
ਠੀਕ ਹੈ ਮੰਮੀ ਜੀ, ਜਿਵੇਂ ਤੁਸੀਂ ਕਹੋ। ਮਨਦੀਪ, ਇੱਕ ਆਪਣਾ ਚਾਹ ਦਾ ਬਣਾ ਕੇ ਲਿਆ ਦੇ, ਅੱਜ ਨਾ ਬਹੁਤ ਹੀ ਥਕਾਨ ਹੋਈ ਪਈ ਹੈ।
ਹਾਂਜੀ, ਹੁਣੇ ਬਣਾ ਕੇ ਲਿਆਉਣੀ ਆ।
ਇਹਨੂੰ ਕੀ ਹੋ ਗਿਆ ਮੰਮੀ, ਅੱਜ ਇਹ ਬੜੀ ਸੁਸਤ ਸੁਸਤ ਜੀ ਲੱਗਦੀ ਹੈ। ਕਿ ਭੈਣ ਦੇ ਸੂਟਾਂ ਨਾਲ ਉਹਦਾ ਸੂਟ ਨਹੀਂ ਲਿਆਏ?
ਲਿਆਂਦਾ ਪੁੱਤ, ਇੱਕ ਛੱਡ ਉਹਨੂੰ ਦੋ ਸੂਟ ਦਵਾਏ ਨੇ।
ਫਿਰ ਇਹਦਾ ਮੂਡ ਅੱਜ ਖਰਾਬ ਜਿਹਾ ਕਿਉਂ ਹੈ?
ਪਤਾ ਨਹੀਂ ਪੁੱਤ, ਜਦੋਂ ਦਾ ਨਾ ਬਾਜ਼ਾਰ 'ਚ ਸੰਧਾਰੇ ਦਾ ਸਮਾਨ ਲੈ ਕੇ ਆਏ ਆ, ਉਦੋਂ ਦੀ ਇਹ ਚੁੱਪ ਚੁੱਪ ਆ। ਨਾਲੇ ਮੈਂ ਪੁੱਛਿਆ ਵੀ ਸੀ ਪੁੱਤ ਵੀ ਕੀ ਗੱਲ ਆ, ਬਸ ਮੈਨੂੰ ਇਹ ਦੱਸਣ ਹੀ ਲੱਗੀ ਸੀ, ਇੰਨੇ ਨੂੰ ਤੂੰ ਆ ਗਿਆ।
ਅੱਛਾ, ਚਲੋ ਮੰਮੀ, ਫਿਰ ਮੈਂ ਹੀ ਜਾ ਕੇ ਪੁੱਛ ਲੈਣਾ ਕਿ ਵੀ ਕੀ ਗੱਲ ਹੈ।
ਹਾਂ ਹਾਂ ਪੁੱਤ, ਤੂੰ ਹੀ ਪੁੱਛ ਲੈ ਜਾ ਕੇ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ।
ਠੀਕ ਹੈ ਮੰਮੀ। ਮਨਦੀਪ।
ਹਾਂਜੀ।
ਉਹ ਯਾਰ, ਕੀ ਹੋਇਆ ਤੈਨੂੰ ਅੱਜ? ਮੂੰਹ ਜਿਹਾ ਕਾਹਤੋਂ ਲਮਕਾਇਆ ਹੈ? ਕੀ ਗੱਲ ਹੈ, ਸੂਟ ਪਸੰਦ ਨਹੀਂ ਆਏ?
ਨਹੀਂ ਨਹੀਂ ਜੀ, ਸੂਟ ਤਾਂ ਮੰਮੀ ਜੀ ਨੇ ਮੈਨੂੰ ਬਹੁਤ ਸੋਹਣੇ ਦਵਾਏ ਨੇ, ਸੂਟਾਂ ਦੀ ਤਾਂ ਕੋਈ ਗੱਲ ਹੀ ਨਹੀਂ।
ਸੂਟ ਵੀ ਪਸੰਦ ਨੇ, ਫੇਰ ਵੀ ਮੂੰਹ ਲਮਕਾਇਆ ਹੋਇਆ, ਗੱਲ ਕੁਝ ਸਮਝ ਹੀ ਨਹੀਂ ਆਈ।
ਓ ਯਾਰ, ਕਾਹ ਤੋਂ ਪਹਿਲੀਆਂ ਜੀ ਪਾਈ ਜਾਂਦੀ ਐ? ਦੱਸ ਦੇ ਤੂੰ ਮੈਨੂੰ, ਮਨ 'ਚ ਤੇਰੇ ਕੀ ਗੱਲ ਐ?
ਗੱਲ ਤਾਂ ਕੋਈ ਐਡੀ ਵੱਡੀ ਹੈ ਨਹੀਂ ਜੀ। ਮੈਂ ਤਾਂ ਬਸ ਇਹ ਸੋਚ ਰਹੀ ਸੀ ਕਿ ਮੰਮੀ ਜੀ ਨੇ ਜਿਹੜਾ ਤੀਆਂ ਦੇ ਸੰਧਾਰੇ ਨੂੰ ਦੇਣ ਨੂੰ ਸਮਾਨ ਖਰੀਦਿਆ, ਉਹ ਡਬਲ ਕਿਉਂ ਖਰੀਦਿਆ?
ਡਬਲ?
ਹਾਂ, ਡਬਲ। ਉਹ ਸੁਣ ਕੇ ਤੁਸੀਂ ਵੀ ਪੈ ਗਏ ਨਾ ਸੋਚ 'ਚ।
ਉਹ ਕੀ ਪਤਾ ਮੰਮੀ ਨੇ ਕਿਸੇ ਹੋਰ ਨੂੰ ਦੇਣਾ ਹੋਵੇ।
ਜੀ, ਜਿੱਥੇ ਤੱਕ ਮੈਨੂੰ ਪਤਾ, ਤੁਹਾਡੇ ਨਾਨਕਿਆਂ ਦਾਦਕਿਆਂ 'ਚ ਦੀਦੀ ਕੱਲੀ ਕੱਲੀ ਧੀ ਆ, ਫਿਰ ਮੰਮੀ ਨੇ ਹੋਰ ਕਿਹਨੂੰ ਸੰਧਾਰਾ ਦੇਣਾ?
ਤੈਨੂੰ ਪੁੱਤ।
ਮੈਨੂੰ ਮੰਮੀ ਜੀ?
ਹਾਂ ਪੁੱਤ, ਤੈਨੂੰ। ਤੈਨੂੰ ਯਾਦ ਆ ਪਿਛਲੀ ਵਾਰੀ ਜਦੋਂ ਆਪਾਂ ਨਾ ਰਾਜਵੀਰ ਵਾਸਤੇ ਸੰਧਾਰਾ ਲੈ ਕੇ ਆਏ ਸੀ, ਉਦੋਂ ਤੂੰ ਮੈਨੂੰ ਕੀ ਕਿਹਾ ਸੀ?
ਮੰਮੀ ਜੀ, ਦੀਦੀ ਕਿੰਨੇ ਖੁਸ਼ਕਿਸਮਤ ਨੇ, ਤੁਸੀਂ ਉਹਨਾਂ ਦਾ ਕਿੰਨਾ ਕਰਦੇ ਹੋ। ਕਾਸ਼ ਅੱਜ ਮੇਰੇ ਮਾਪਿਓ ਜਿੰਦਾ ਹੁੰਦੇ ਤਾਂ ਉਹ ਮੇਰੇ ਵਾਸਤੇ ਵੀ ਖਰੀਦਦਾਰੀਆਂ ਕਰਦੇ, ਮੇਰੇ ਲਈ ਵੀ ਤੀਆਂ ਦਾ ਸੰਧਾਰਾ ਲੈ ਕੇ ਆਉਂਦੇ, ਪਰ ਰੱਬ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ।
ਤੇ ਪੁੱਤ, ਮੈਂ ਉਸੇ ਦਿਨ ਹੀ ਸੋਚ ਲਿਆ ਸੀ ਵੀ ਮੇਰੀ ਇੱਕ ਧੀ ਨਹੀਂ, ਮੇਰੀਆਂ ਦੋ ਧੀਆਂ ਨੇ, ਤੇ ਮੈਂ ਆਪਦੀਆਂ ਦੋਹਾਂ ਧੀਆਂ ਨੂੰ ਨਾ ਹਮੇਸ਼ਾ ਬਰਾਬਰ ਰੱਖੂੰਗੀ। ਨਾਲੇ ਪੁੱਤ, ਜੇ ਮੈਂ ਆਪਦੀ ਇੱਕ ਧੀ ਨੂੰ ਸੰਧਾਰਾ ਦਊਂਗੀ ਤਾਂ ਮੇਰੀ ਦੂਜੀ ਧੀ ਨਹੀਂ ਰੁੱਸ ਜੂਗੀ? ਇਸ ਲਈ ਪੁੱਤ ਮੈਂ ਡਬਲ ਸੰਧਾਰਾ ਲਿਆਂਦਾ ਸੀ।
ਮੰਮੀ ਜੀ, ਤੁਸੀਂ ਨਾ ਬਹੁਤ ਚੰਗੇ ਹੋ। ਉਹ ਆਪਦੀ ਨੂੰਹ ਵਾਸਤੇ ਇੰਨਾ ਕੌਣ ਸੋਚਦਾ, ਕੌਣ ਉਹਦੇ ਵਾਸਤੇ ਸੰਧਾਰੇ ਲਿਆਉਂਦਾ?
ਪੁੱਤ, ਮੈਂ ਤਾਂ ਤੈਨੂੰ ਕਦੇ ਆਪਦੀ ਨੂੰਹ ਸਮਝਿਆ ਹੀ ਨਹੀਂ, ਮੈਂ ਤਾਂ ਹਮੇਸ਼ਾ ਆਪਦੀ ਧੀ ਸਮਝਿਆ ਤੈਨੂੰ।
ਮੰਮੀ, ਤੁਹਾਡੀ ਸੋਚ ਨੂੰ ਨਾ ਸਲੂਟ ਹੈ। ਜੇ ਹਰ ਮਾਂ ਆਪਣੀ ਨੂੰਹ ਨੂੰ ਧੀ ਸਮਝਣ ਲੱਗ ਜੇ ਤੇ ਉਹਦੇ ਦੁੱਖਾਂ ਤਕਲੀਫਾਂ ਨੂੰ ਸਮਝਣ ਲੱਗ ਜੇ, ਫੇਰ ਤਾਂ ਕਦੇ ਸੱਸ ਨੂੰਹ ਚ ਲੜਾਈ ਝਗੜੇ ਹੋਣ ਹੀ ਨਾ।
ਬਿਲਕੁਲ ਸਹੀ ਕਿਹਾ ਜੀ ਤੁਸੀਂ।
ਪੁੱਤ, ਆ ਪਿੱਛੇ ਨਾ ਚਾਹ ਮੱਚੀ ਜਾਂਦੀ ਆ, ਉਹ ਚ ਦੁੱਧ ਦਾ ਪਾ ਲਾ।
ਹਾਂਜੀ ਹਾਂਜੀ ਮੰਮੀ, ਹੁਣੇ ਪਾਉਣੀ ਆ। ਸਤਿ ਸ੍ਰੀ ਅਕਾਲ ਜੀ। ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਆ, ਪਰ ਫਿਰ ਵੀ ਕਹਿਣਾ ਚਾਹੁੰਦੀ ਆ ਕਿ ਸਾਰੀਆਂ ਸੱਸਾਂ ਇੱਕੋ ਜੀਆਂ ਨਹੀਂ ਹੁੰਦੀਆਂ ਹੈਗੀਆਂ। ਕੁਝ ਸੱਸਾਂ ਚੰਗੀਆਂ ਵੀ ਹੁੰਦੀਆਂ ਨੇ ਜੋ ਆਪਦੀਆਂ ਨੂੰਹਾਂ ਦਾ ਬਹੁਤ ਕਰਦੀਆਂ ਨੇ, ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਰੱਖਦੀਆਂ ਨੇ, ਉਹਨਾਂ ਦੇ ਦੁੱਖ ਸੁੱਖ ਸਮਝਦੀਆਂ ਨੇ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਦੱਸਿਓ, ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।